ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਚਾਰ ਸੌ ਤਿੰਨ ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਆਸਾ ਮਹੱਲਾ ਪੰਜਵਾਂ। ਨਿਮਖ ਕਾਮ ਸੁਆਦ ਕਾਰਨ ਕੋਟ ਦਿਨਸ ਦੁਖ ਪਾਵਹਿ। ਇੱਕ ਨਿਮਖ ਦਾ ਸਵਾਦ, ਕਾਮ ਦਾ ਸਵਾਦ, ਇਸ ਕਾਮ ਦੀ ਪੂਰਤੀ ਵਾਸਤੇ ਇੱਕ ਨਿਮਖ ਕੋਟ ਦਿਨਸ, ਕਰੋੜਾਂ ਦਿਨ ਦਾ ਦੁੱਖ। ਇੱਕ ਨਿਮਖ ਪਾਪ ਕਰਨ ਦੇ ਨਾਲ ਕਰੋੜਾਂ ਦਿਨਾਂ ਦਾ ਦੁੱਖ। ਫਿਰ ਇਸ ਤੋਂ ਵੱਡਾ ਪਾਪ ਹੋਰ ਕਿਹੜਾ ਹੋ ਸਕਦਾ ਸੰਸਾਰ ਦੇ ਵਿੱਚ? ਇੱਕ ਨਿਮਖ ਹੈ, ਅੱਖ ਦਾ ਝਮੱਕਾ, ਇੱਕ ਸਕਿੰਟ, ਇੱਕ ਸਕਿੰਟ ਕਾਹਦੇ 'ਚ ਬਦਲ ਗਿਆ ਹੈ? ਕਰੋੜ ਦਿਨ ਦੇ ਵਿੱਚ। ਨਿਮਖ ਕਾਮ ਸੁਆਦ, ਕਾਮ ਦਾ ਸਵਾਦ, ਕੋਟ ਦਿਨਸ ਦੁੱਖ ਪਾਵਹਿ, ਕਰੋੜਾਂ ਹੀ ਦਿਨਾਂ ਦਾ ਦੁੱਖ ਪਾਉਂਦਾ। ਸਾਧ ਸੰਗਤ, ਜੋ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਹੈ, ਇਹ ਰੱਬ ਨੇ ਭੇਜੀ ਹੈ, ਇਹ ਰੱਬ ਦਾ ਸੁਨੇਹਾ ਹੈ, ਇਹ ਆਪਣੀਆਂ ਬਣਾਈਆਂ ਹੋਈਆਂ ਗੱਲਾਂ ਨਹੀਂ ਹਨ। ਇਹ ਰੱਬ ਨੇ ਧੁਰ ਤੋਂ ਲਿਖ ਕੇ ਭੇਜਿਆ। ਨਿਮਕ ਕਾਮ ਸੁਆਦ ਕਾਰਨ ਕੋਟ ਦਿਨਸ ਦੁੱਖ ਪਾਵਹਿ। ਕਰੀ ਮਹੰਤ ਰੰਗ ਮਾਣੈ। ਕਹਿੰਦੇ ਘੜੀ ਮਿੰਟਾਂ ਦੇ ਰੰਗ ਮਾਣਨ ਵਾਸਤੇ ਘੜੀ ਮਹੰਤ ਰੰਗ ਮਾਣੇ, ਫਿਰ ਬਹੁਰ ਬਹੁਰ ਪਛਤਾਵਹਿ। ਕਹਿੰਦੇ ਫਿਰ ਬਹੁਰ ਬਹੁਰ ਪਛਤਾਉਂਦਾ, ਬਾਰ-ਬਾਰ ਪਛਤਾਉਂਦਾ। ਉਹ ਸਰਾਪ ਫਿਰ ਕਦੇ ਉਤਰਦਾ ਥੋੜ੍ਹਾ ਹੈ।
ਇਹ ਸਰਾਪ ਉਤਰਨੇ ਵਾਲਾ ਨਹੀਂ ਹੈ, ਬਾਰ-ਬਾਰ ਪਛਤਾਉਂਦਾ ਹੈ। ਕਿਉਂ? ਅਸੀਂ ਇਹ ਗੱਲ ਲੋਕਾਂ ਨੂੰ ਸਮਝਾ ਨਹੀਂ ਸਕੇ, ਅਸੀਂ ਇਸ ਦਾ ਪ੍ਰਚਾਰ ਨਹੀਂ ਕਰ ਸਕੇ ਕਿ ਪਰਾਏ ਮਰਦ ਤੇ ਔਰਤ ਨਾਲ ਸੰਬੰਧ ਕਰਨ ਦਾ ਕਿੰਨਾ ਕੁ ਵੱਡਾ ਪਾਪ ਲੱਗਦਾ ਹੈ। ਅਸੀਂ ਪ੍ਰਚਾਰਕ ਦੋਸ਼ੀ ਹਾਂ, ਅਸੀਂ ਇਹ ਗੱਲ ਸਮਝਾਉਣ ਦੇ ਕਾਬਲ ਨਹੀਂ ਹਾਂ। ਕਰੀ ਮਹੰਤ ਰਗ ਮਾਣੇ ਫਿਰ ਬਹੁਰ ਬਹੁਰ ਪਛਤਾਵੈ ਹੈ। ਕਹਿੰਦੇ ਫਿਰ ਬਹੁਤ ਬਹੁਤ ਪਛਤਾਉਂਦਾ। ਅੰਧੇ ਚੇਤ ਹਰ ਹਰ, ਕਹਿੰਦੇ ਅੰਨ੍ਹਿਆ ਹਰ ਹਰ ਨੂੰ ਚੇਤੇ ਕਰ ਲਾ। ਅੰਧੇ ਚੇਤ ਹਰ ਹਰ ਰਾਇਆ, ਕਹਿੰਦੇ ਰੱਬ ਨੂੰ ਚੇਤੇ ਕਰ, ਉਹਦਾ ਭਜਨ ਕਰ ਲੈ, ਬੰਦਗੀ ਕਰ ਲੈ। ਕਿੱਡੀ ਕੁ ਵੱਡੀ ਤਾਕਤ ਹੈ ਜੇ ਸੱਚ ਹੈ ਪੱਲੇ, ਜੇ ਝੂਠ ਹੈ। ਪੂਰਨ ਨੂੰ ਝੂਠਾ ਇਲਜ਼ਾਮ ਲਾਇਆ ਸੀ ਮਤਰੇਈ ਨੇ, ਰਾਜਾ ਕੰਨਾਂ ਦਾ ਕੱਚਾ ਸੀ। ਇਹ ਜਿਹੜਾ ਮਨੁੱਖ ਹੈ ਨਾ, ਇਹ ਕੰਨਾਂ ਦਾ ਕੱਚਾ ਹੀ ਹੁੰਦਾ ਹੈ। ਮਨੁੱਖ ਕੰਨਾਂ ਤੋਂ ਕੱਚਾ ਹੈ। ਸੰਸਾਰ ਦਾ ਸੌ ਬੰਦਾ ਗੱਲ ਕਹਿ ਦੇਵੇ, ਉਹਨੂੰ ਝੂਠੀ ਮੰਨਦਾ, ਆਪਣੀ ਘਰ ਵਾਲੀ ਇੱਕ ਕਹਿ ਦੇਵੇ ਉਹਨੂੰ ਸੱਚੀ ਮੰਨ ਲੈਂਦਾ। ਸਤਸੰਗੀ ਸੱਚ ਹੈ? ਤੁਸੀਂ ਦਰਬਾਰ 'ਚ ਬੈਠੇ ਆ, ਪੰਜ ਸੌ ਬੰਦਾ ਇੱਕ ਗੱਲ ਕਹਿ ਦੇਵੇ, ਤੁਸੀਂ ਉਹਨੂੰ ਝੂਠੀ ਮੰਨਦੇ ਆ, ਤੁਹਾਡੀ ਘਰ ਵਾਲੀ ਨੇ ਜਿਹੜੀ ਕਹਿ ਦਿੱਤੀ ਉਹ ਸੱਚੀ ਹੈ। ਇੱਥੇ ਸੰਸਾਰ ਬੰਨਿਆ ਹੋਇਆ। ਇਲਜ਼ਾਮ ਲਾ ਦਿੱਤਾ ਪੂਰਨ ਭਗਤ ਤੇ। ਅੰਨ੍ਹੇ ਨੇ ਦੇਖਿਆ ਨਹੀਂ ਕਿ ਸੱਚ ਹੈ ਜਾਂ ਝੂਠ ਹੈ, ਹੱਥ ਪੈਰ ਵੱਢ ਕੇ ਖੂਹ 'ਚ ਸੁੱਟਤਾ। ਕੀ ਹੋਇਆ ਫਿਰ? ਫਿਰ ਗੋਰਖਨਾਥ ਪਹੁੰਚਿਆ ਖੂਹ ਦੇ ਕੋਲ। ਕਹਿੰਦੇ ਕੌਣ? ਕਹਿੰਦੇ ਮੈਂ ਪੂਰਨ।
ਕਹਿੰਦੇ ਕਿਵੇਂ ਆ ਗਿਆ? ਕਹਿੰਦਾ ਮੇਰੀ ਮਾਂ ਨੇ ਇਲਜ਼ਾਮ ਲਾ ਦਿੱਤਾ। ਕਹਿੰਦੇ ਪੂਰਨ ਸੱਚਾ ਹੈ ਤੂੰ? ਕਹਿੰਦੇ ਸੱਚਾ ਹੈ। ਕਹਿੰਦੇ ਬਾਹਰ ਨਿਕਲਿਆ। ਕਹਿੰਦਾ ਮੇਰੇ ਹੱਥ ਨਹੀਂ, ਮੇਰੇ ਪੈਰ ਨਹੀਂ। ਕਹਿੰਦਾ ਪੂਰਨਾ ਜੇ ਤੂੰ ਸੱਚਾ ਹੈ ਤੈਨੂੰ ਹੱਥ ਪੈਰ ਦਿੱਤੇ, ਜੇ ਤੂੰ ਸੱਚਾ ਹੈ। ਲੱਗ ਗਏ ਹੱਥ ਪੈਰ। ਹੈ ਕੋਈ ਸੰਸਾਰ ਦੇ ਵਿੱਚ ਜਿਹੜਾ ਹੱਥ ਪੈਰ ਲਾ ਦੇਵੇ, ਵੱਢੇ ਹੋਏ ਹੱਥ ਪੈਰ ਲਾ ਦੇਵੇ? ਕਿਹੜੀ ਤਾਕਤ ਸੀ? ਇਹ ਪਾਪ ਕਰਿਆ ਨਹੀਂ ਸੀ ਪੂਰਨ ਨੇ, ਮਿਲ ਗਈ ਤਾਕਤ। ਅੰਧੇ ਚੇਤ ਹਰ ਹਰ ਰਾਇਆ, ਤੇਰਾ ਸੋ ਦਿਨ ਨੇੜੇ ਆਇਆ। ਕਹਿੰਦਾ ਤੇਰਾ ਉਹ ਦਿਨ ਨੇੜੇ ਆ ਗਿਆ ਜਦੋਂ ਤੱਕ ਸੰਸਾਰ ਤੋਂ ਜਾਣਾ ਹੈ, ਤੇਰੀ ਮੌਤ ਨੇੜੇ ਆ ਗਈ ਹੈ। ਰਹੋ ਪਾਲਕ ਦ੍ਰਿਸ਼ਟ ਦੇਖ ਭੁੱਲੋ। ਕਹਿੰਦੇ ਇਹ ਅੱਖਾਂ ਦੇ ਨਾਲ ਦੇਖ ਕੇ ਭੁੱਲ ਗਿਆ ਸਾਰਾ ਕੁਛ, ਅੰਨ੍ਹਾ ਹੋ ਜਾਂਦਾ। ਪਾਲਕ ਦ੍ਰਿਸ਼ਟ ਦੇਖ ਭੁੱਲੋ, ਆਕ ਨੀਮ ਕੋ ਟਮਰੂ। ਕਹਿੰਦਾ ਅੱਕ ਹੈ, ਨਿੰਮ ਹੈ, ਬੜੀ ਕੜੱਤਣ ਹੈ ਇਹਦੇ ਵਿੱਚ, ਤੂੰ ਭੁੱਲ ਗਿਆ। ਜੈਸਾ ਸੰਗ ਬਿਸੀਅਰ ਸਿਉ, ਬਿਸੀਅਰ ਨਾ ਬਹੁਤ ਇਹੋ ਜਿਹਾ ਸੱਪ ਹੈ ਜਿਹੜਾ ਬਿਸੀਅਰ ਹੈ, ਸਾਹ ਨੂੰ ਵੀ ਖਿੱਚ ਲੈਂਦਾ। ਬਿਸੀਅਰ ਦਾ ਡੰਗਿਆ ਬਚਦਾ ਨਹੀਂ, ਵਕਤ ਹੀ ਨਹੀਂ ਮਿਲਦਾ, ਉਸੀ ਵਕਤ ਡੰਗ ਮਾਰਨ ਦੇ ਨਾਲ ਉੱਥੇ ਹੀ ਮੌਤ ਹੋ ਜਾਂਦੀ ਹੈ। ਹੁਣ ਕਿਹੜੀ ਚੀਜ਼ ਨੂੰ ਦੱਸਦੇ ਹਨ ਬਿਸੀਅਰ? ਜੈਸਾ ਸੰਗ ਬਿਸੀਅਰ ਸਿਉ ਹੈ ਰਹਿ ਤੈਸੋ ਹੀ ਇਹ ਪਰਾਰ ਗ੍ਰਹਿ, ਪਰਾਇਆ ਘਰ, ਪਰਾਈ ਇਸਤਰੀ ਪਰਾਏ ਮਰਦ ਦਾ ਸੰਗ ਇਹੋ ਜਿਹਾ ਹੈ ਜਿਹਾ ਜਿਹਾ ਬਿਸੀਅਰ ਦਾ ਸੰਗ ਹੈ। ਗੁਰੂ ਨੇ ਤਾਂ ਸਮਝਾ ਦਿੱਤਾ ਹੁਣ।
ਹੁਣ ਜਿਹੜੇ ਸਮਝਣਗੇ ਬਚ ਜਾਣਗੇ, ਜਿਹੜੇ ਨਹੀਂ ਸਮਝਣਗੇ ਵਿਸ਼ੇਰ ਨੇ ਤਾਂ ਫਿਰ ਡੰਗ ਮਾਰ ਦੇਣਾ। ਦੇਖੋ, ਬਿਲਕੁਲ ਸਪਸ਼ਟ ਲਿਖਿਆ ਹੈ ਗੁਰੂਆਂ ਨੇ, ਜੈਸਾ ਸੰਗ ਬਿਸ਼ੀਅਰ ਸਿਉ ਰੇ ਤੈਸੋ ਹੀ ਇਹ ਪਾਰ ਗ੍ਰਹਿ। ਪਰਾਇਆ ਘਰ, ਪਰਾਏ ਦੇ ਘਰ ਜਾਣਾ, ਪਰਾਏ ਮਰਦ ਕੋਲ ਜਾਣਾ, ਪਰਾਈ ਔਰਤ ਕੋਲ ਜਾਣਾ। ਇਹ ਵੀ ਭੁਲੇਖਾ ਰਹਿੰਦਾ ਹੈ ਨਾ ਕਿ ਇਹ ਪਾਪ ਤਾਂ ਬੰਦਿਆਂ ਨੂੰ ਵੀ ਲੱਗਦਾ, ਬੀਬੀਆਂ ਨੂੰ ਨਹੀਂ ਲੱਗਦਾ। ਦੋਨਾਂ ਨੂੰ ਬਰਾਬਰ ਹੀ ਹੈ। ਬੀਸੀਆਰ ਦਾ ਸੰਗ ਹੈ। ਜੈਸਾ ਸੰਗ ਬੀਸੀਆਰ ਸਿਉ ਰੇ ਤੈਸੋ ਹੀ ਇਹ ਪਾਰ ਗ੍ਰਹਿ। ਤਾਂ ਹੀ ਤਾਂ ਸੁਣੀ ਨਹੀਂ ਜਾਂਦੀ। ਅਸੀਂ ਇਹ ਮਾੜੇ ਕਰਮ ਕਰਦੇ ਹਾਂ, ਬਾਬਾ ਨਾਨਕ ਸਾਨੂੰ ਰੋਕਦਾ ਹੈ, ਅਸੀਂ ਬਾਂਹ ਛਡਾ ਕੇ ਭੱਜ ਜਾਂਦੇ ਹਾਂ। ਸਤਸੰਗੀ ਚਾਹੇ ਗੋਡੇ ਲੱਗੇ ਗਿੱਟੇ ਲੱਗੇ, ਕੋਈ ਕਰੋੜਾਂ ਵਿੱਚੋਂ ਨਿਕਲਦਾ ਹੈ। ਬਾਬੇ ਨਾਨਕ ਦੇ ਦਰਬਾਰ ਦੇ ਅੱਖਾਂ ਥੱਲੇ ਨੂੰ ਗਿਰ ਜਾਂਦੀਆਂ, ਕਰੋੜਾਂ ਵਿੱਚੋਂ ਨਿਕਲਦਾ ਕੋਈ। ਜਿਹੜਾ ਇਸ ਪਾਪ ਤੋਂ ਬਚ ਜਾਂਦਾ ਉਹ ਤਾਂ ਕੋਈ ਕਰੋੜਾਂ ਵਿੱਚੋਂ ਨਿਕਲਦਾ। ਜਿਹੜਾ ਇਸ ਪਾਪ ਤੋਂ ਬਚਦਾ ਉਹੀ ਸੱਚਖੰਡ ਨੂੰ ਜਾ ਸਕਦਾ ਹੈ। ਦੁਨੀਆ ਕੰਬਲੀ ਕਰ ਦਿੱਤੀ ਭੁਲੇਖੇ ਪਾ ਪਾ ਕੇ, ਝੂਠੇ ਵਾਅਦੇ ਦੇ ਦੇ ਕੇ ਕੰਬਲੇ ਕਰ ਦਿੱਤੇ। ਬੈਰੀ ਕਾਰਨ ਪਾਪ ਕਰੰਤਾ, ਕਹਿੰਦਾ ਬੈਰੀਆ ਤਾਂ ਬਹੁਤ ਵੱਡਾ ਪਾਪ ਕਰ ਲਿਆ। ਬੈਰੀ ਕਾਰਨ ਪਾਪ ਕਰੰਤਾ ਬਾਤ ਰਹੀ ਅਮਾਨਾ। ਕਹਿੰਦਾ ਇਹ ਤਾਂ ਬਾਤ ਕਿਸੇ ਦੀ ਅਮਾਨਤ ਸੀ, ਕਿਸੇ ਦੀ ਅਮਾਨਤ ਸੀ। ਬਾਬੇ ਨਾਨਕ ਨੇ ਤੈਨੂੰ ਅਮਾਨਤ ਸੌਂਪ ਦਿੱਤੀ। ਇਹ ਸੌਂਪੀ ਜਾਂਦੀ ਹੈ ਨਾ ਜਦੋਂ ਆਨੰਦ ਕਾਰਜ ਹੁੰਦੇ ਆ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ, ਇਹ ਅਮਾਨਤ ਸੌਂਪੀ ਜਾਂਦੀ ਹੈ। ਗਵਾਹੀ ਬਾਬੇ ਨਾਨਕ ਦੀ ਪਵਾ ਲਈ। ਇੱਕ ਵਾਰੀ ਨਹੀਂ, ਚਾਰ ਲਾਵਾਂ ਲੈ ਲਿੱਤੀਆਂ, ਗਵਾਹ ਬਣਾ ਲਿਆ ਬਾਬੇ ਨਾਨਕ ਨੂੰ।
ਕਰਮ ਫਿਰ ਕਿਹੜੇ ਕਰਦਾ ਹੈ, ਕਿਹੜੇ ਕਰਮ ਕਰਦਾ ਹੈ? ਉਹ ਤੁਸੀਂ ਸਾਰੇ ਹੀ ਜਾਣਦੇ ਆ ਕਿ ਜੋ ਕੁਛ ਦੁਨੀਆ ਵਿੱਚ ਹੋ ਰਿਹਾ ਹੈ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਅਣਜਾਣ ਨਹੀਂ। ਬੈਰੀ ਕਾਰਨ ਪਾਪ ਕਰੰਤਾ ਬਸਤ ਰਹੀ ਅਮਾਨਾ। ਕਹਿੰਦਾ ਇਹ ਤਾਂ ਅਮਾਨਤ ਸੀ ਕਿਸੇ ਦੀ। ਛੋੜ ਜਾਹੇ ਤਿਨ ਹੀ ਸਿਉ ਸੰਗੀ ਸਾਜਨ ਜਿਉ ਬਰਾਨਾ। ਕਹਿੰਦੇ ਇੱਥੇ ਸਾਰਾ ਕੁਛ ਛੱਡ ਕੇ ਚਲਿਆ ਜਾਣਾ, ਸਾਰਾ ਕੁਛ ਇੱਥੇ ਬੇਗਾਨਾ ਹੈ, ਆਪਣਾ ਕੁਛ ਨਹੀਂ ਹੈ, ਇੱਥੇ ਬੇਗਾਨਾ ਹੈ ਸਾਰਾ ਕੁਛ। ਇੱਕ ਰਾਮ ਆਪਣਾ ਹੈ, ਹੋਰ ਸਾਰੀ ਦੁਨੀਆ ਬੇਗਾਨੀ ਹੈ। ਛੋੜ ਜਾਹੇ ਤਿਨ ਹੀ ਸਿਉ ਸੰਗੀ ਸਾਜਨ ਸਿਉ ਬੈਰਾਨਾ। ਸਗਲ ਸੰਸਾਰ ਆਰ ਬਾਬੇ ਨਾਨਕ ਨੇ ਲਿਖੀ ਦਿੱਤਾ, ਸਗਲ ਸੰਸਾਰ ਇਹ ਵਿਧ ਵਿਆਪਿਓ। ਕਹਿੰਦਾ ਸਾਰਾ ਸੰਸਾਰ ਹੀ ਇਸ ਵਿਧੀ ਦੇ ਵਿੱਚ ਫਸਿਆ ਹੋਇਆ। ਕਿਹੜੀ ਵਿਧੀ? ਆ ਪਰਾਇਆ ਮਰਦ ਤੇ ਪਰਾਈ ਔਰਤ। ਲੇਕਿਨ ਕੋਈ ਮੰਨਣ ਵਾਸਤੇ ਰਾਜੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸਾਰਾ ਸੰਸਾਰ ਫਸਿਆ ਹੋਇਆ ਇਹਦੇ 'ਚ, ਇੱਕ ਵਾਸਤੇ ਥੋੜ੍ਹਾ ਕਿਹਾ ਹੁਣ। ਸਗਲ ਸੰਸਾਰ, ਸਾਰਾ ਸੰਸਾਰ ਫਸਿਆ ਹੋਇਆ। ਸਗਲ ਸੰਸਾਰ ਇਹ ਵਿਧ ਵਿਆਪਿਓ, ਫਸਿਆ ਪਿਆ ਇਸ ਦੇ ਵਿੱਚ। ਸੋ ਉਬਰਿਓ, ਹੁਣ ਕਿਹਦਾ ਆਧਾਰ ਹੋਏਗਾ? ਜਿਸ ਗੁਰੂ ਪੂਰਾ। ਕਹਿੰਦੇ ਜਿਹਨਾਂ ਨੂੰ ਪੂਰਾ ਗੁਰੂ ਮਿਲ ਜਾਂਦਾ ਹੈ ਉਹ ਇਸ ਪਾਪ ਤੋਂ ਬਚ ਜਾਂਦੇ ਆ, ਉਹ ਇਸ ਪਾਪ ਤੋਂ ਬਚ ਜਾਂਦਾ। ਇਹਨੂੰ ਪੂਰਾ ਗੁਰੂ ਮਿਲ ਜਾਂਦਾ, ਇਹਨੂੰ ਪੂਰੇ ਸਾਧੂ ਸੰਤ ਮਿਲ ਜਾਂਦੇ ਹਨ, ਉਹ ਇਸ ਪਾਪ ਤੋਂ ਬਚ ਜਾਂਦਾ ਹੈ। ਕਿਉਂ ਬਚਨ ਹੋ ਗਏ ਬਾਬੇ ਨਾਨਕ ਦੇ। ਸੋ ਉਬਰਿਓ ਜਿਸ ਗੁਰੂ ਪੂਰਾ, ਇਹ ਵੀ ਸ਼ੰਕਾ ਕੱਢ ਦਿੱਤੀ ਕਿ ਸਾਨੂੰ ਕੋਈ ਗੁਰੂ ਮਿਲਿਆ, ਕੋਈ ਸਾਧੂ ਮਿਲਿਆ ਕਿ ਨਹੀਂ ਮਿਲਿਆ। ਜੇ ਤਾਂ ਮਿਲ ਗਿਆ ਫਿਰ ਤਾਂ ਬਚ ਗਏ, ਜੇ ਅਸੀਂ ਇਸ ਪਾਪ ਤੋਂ ਨਹੀਂ ਬਚੇ, ਸਾਨੂੰ ਸਾਧੂ ਸੰਤ ਮਿਲਿਆ ਨਹੀਂ ਕੋਈ, ਸਾਨੂੰ ਲੁੱਟਣ ਵਾਲੇ ਮਿਲੇ ਆ, ਸਾਨੂੰ ਖਾਣ ਵਾਲੇ ਮਿਲੇ ਆ, ਝੂਠੇ ਦਾਅਵੇ ਕਰਨ ਵਾਲੇ ਮਿਲੇ ਆ। ਜਿਹੜੇ ਧਰਮ ਦੇ ਰਾਖੇ ਬਣਦੇ ਸੀ ਉਹੀ ਜੇਲ੍ਹਾਂ ਵਿੱਚ ਜਾ ਕੇ ਬੈਠ ਗਏ। ਕਿਉਂ? ਉਹਨਾਂ ਨੇ ਬਹੁਤ ਵੱਡਾ ਧੋਖਾ ਕਮਾਇਆ। ਉਹਨਾਂ ਨੇ ਲੋਕਾਂ ਦੇ ਜੀਵਨ ਨੂੰ ਸਵਾਰਨਾ ਸੀ, ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਲੇਕਿਨ ਉਹਨਾਂ ਨੇ ਧੋਖਾ ਕੀਤਾ। ਸਤਿ ਮਲੰਮਾ ਇੱਕ ਦਿਨ ਉਤਰ ਜਾਂਦਾ ਹੈ, ਜੋ ਸਾਡੇ ਮਨ ਦੇ ਵਿੱਚ ਆ ਇੱਕ ਦਿਨ ਪ੍ਰਗਟ ਹੋ ਜਾਂਦਾ ਹੈ, ਅਸੀਂ ਲੁਕੋ ਨਹੀਂ ਸਕਦੇ। ਲੱਖ ਯਤਨ ਕਰੀਏ ਕਿਸੇ ਦੇ ਬਾਬਤ, ਜੇ ਸਾਡੇ ਮਨ ਦੇ ਵਿੱਚ ਬੈਰ ਹੈ, ਵਿਰੋਧ ਹੈ, ਪਿਆਰ ਹੈ, ਇੱਕ ਦਿਨ ਪ੍ਰਗਟ ਹੋ ਜਾਣਾ ਹੈ, ਲੁਕਣਾ ਨਹੀਂ ਹੈ। ਕੋਈ ਪਾਪ ਲੁਕਦਾ ਨਹੀਂ ਹੈ। ਸਗਲ ਸੰਸਾਰ ਇਹ ਬਿਧ ਵਿਆਪਿਓ ਸੋ ਉਬਰਿਓ ਜਿਸ ਗੁਰੂ ਪੂਰਾ। ਕਹੋ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ ਕਿ ਪੂਰਾ ਗੁਰੂ ਮਿਲ ਜਾਵੇ ਫਿਰ ਭਾਈ ਤੂੰ ਬਚ ਸਕਦਾ, ਨਹੀਂ ਤਾਂ ਬਿਸੀਅਰ ਨੇ ਤੇਰੇ ਡੰਗ ਮਾਰਨਾ, ਤੇਰਾ ਬਚਾਓ ਨਹੀਂ ਹੋ ਸਕਦਾ, ਬਿਸੀਅਰ ਤੇਰੇ ਡੰਗ ਮਾਰੇਗਾ। ਕਹੋ ਨਾਨਕ ਭਵ ਸਾਗਰ ਤਰਿਓ, ਕਹਿੰਦੇ ਫੇਰ ਤੂੰ ਭਵ ਦੇ ਸਾਗਰ ਨੂੰ ਤਰ ਜਾਏਗਾ। ਕਦੋਂ? ਜਦੋਂ ਪੂਰਾ ਗੁਰੂ ਮਿਲਿਆ, ਤੂੰ ਇਹ ਪਾਪ ਕਰਨ ਤੋਂ ਹਟਿਆ, ਫੇਰ ਤੂੰ ਭਵ ਸਾਗਰ ਨੂੰ ਤਰ ਜਾਏਗਾ। ਕਹੋ ਨਾਨਕ ਭਵ ਸਾਗਰ ਤਰਿਓ ਪੈ ਪਨੀਤ ਸਰੀਰਾ। ਇਹ ਸਰੀਰ ਫਿਰ ਪਵਿੱਤਰ ਹੋ ਗਿਆ ਹੈ। ਸਰੀਰ ਕਦੋਂ ਪਵਿੱਤਰ ਹੋਇਆ? ਜਦੋਂ ਪਰਾਈ ਮਰਦ ਤੇ ਪਰਾਈ ਔਰਤ ਦਾ ਸੰਬੰਧ ਨਹੀਂ ਕੀਤਾ, ਫੇਰ ਸਰੀਰ ਪਵਿੱਤਰ ਹੁੰਦਾ ਹੈ। ਦੁਨੀਆ ਇਹਨੂੰ ਨਲਾ ਕੇ ਧਲਾ ਕੇ ਪਵਿੱਤਰ ਕਰਦੀ ਹੈ। ਜ਼ਿੰਦਗੀ 'ਚ ਬੜੇ ਨਹਾਉਂਦਾ, ਫਿਰ ਮਰਨ ਦੇ ਟਾਈਮ ਫੇਰ ਮਲ ਮਲ ਨਲਾਉਂਦੇ ਹੈ। ਲੇਕਿਨ ਇਹ ਪਾਪ ਤਾਂ ਉਤਰਨੇ ਵਾਲਾ ਨਹੀਂ। ਲਿਖ ਦਿੰਦੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਪਾਪ ਕਰ ਲੈ, ਮਰਨ ਤੋਂ ਬਾਅਦ ਇਹਨੂੰ ਨਲਾ ਦਿਓ, ਇਹ ਸੁੱਚਾ ਹੋ ਜੂ, ਇਹ ਸਾਰੇ ਪਾਪ ਖਤਮ ਹੋ ਜਾਣਗੇ। ਕਿਤੇ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਲਿਖਤ ਨਹੀਂ। ਜੋ ਲਿਖਤ ਹੈ ਉਹ ਅਸੀਂ ਲੁਕੋ ਲਈ। ਇਹ ਪਾਪ ਕਿਤੇ ਉਤਰਨੇ ਵਾਲਾ ਹੈ? ਇਹ ਪਾਪ ਤਾਂ ਭਾਈ ਨਾਲੇ ਲੈ ਕੇ ਜਾਣਾ। ਨਲਾਈ ਜੋ, ਧਲਾਈ ਜੋ, ਭੋਗ ਪਾਈ ਜੋ, ਜੋ ਕਰਨਾ ਕਰ ਲੋ, ਲੇਕਿਨ ਇਸ ਮੰਜ਼ਿਲ ਤੇ ਆਉਣਾ ਬੜਾ ਔਖਾ ਹੈ। ਲੇਕਿਨ ਜਿਹੜਾ ਇਸ ਮੰਜ਼ਿਲ ਤੇ ਆ ਜਾਂਦਾ ਹੈ, ਬੜਾ ਤਰਸ ਆਇਆ ਸੀ ਗੁਰੂ ਗੋਬਿੰਦ ਸਿੰਘ ਨੂੰ ਕਿ ਦੁਨੀਆ ਦੀ ਬੜੀ ਤਬਾਹੀ ਹੋ ਰਹੀ ਹੈ, ਕਿੱਡੀਆਂ ਕਿੱਡੀਆਂ ਲੜਾਈਆਂ 'ਚ ਕਿੰਨੀਆਂ ਕਿੰਨੀਆਂ ਜਿੰਦਾਂ ਜਾਂਦੀਆਂ। ਲੜਾਈ ਕਿਹੜੀ ਸੀ? ਲੜਾਈ ਤਾਂ ਇਹ ਕਾਮ ਦੀ ਉਹ ਲੜਾਈ ਸੀ। ਮਹਾਭਾਰਤ ਦਾ ਯੁੱਧ ਕਰਾਇਆ ਇਸ ਕਾਮ ਨੇ ਕਰਾਇਆ, ਲੱਖਾਂ ਹੀ ਫੌਜਾਂ ਮਰ ਗਈਆਂ। ਫਿਰ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਸਤਿਗੁਰੂ ਨਾਨਕ ਕਰਕੇ ਭੇਜਿਆ, ਸਤਿਗੁਰੂ। ਫਿਰ ਸੱਤ ਦੇ ਕੇ ਸੱਤ ਦੇ ਕੇ ਭੇਜਿਆ ਸੰਸਾਰ ਦੇ ਵਿੱਚ। ਫਿਰ ਭੁਲੇਖਾ ਸੀ, ਉਸ ਭੁਲੇਖੇ ਨੂੰ ਦੂਰ ਕੀਤਾ ਗੁਰੂ ਗੋਬਿੰਦ ਸਿੰਘ ਨੇ। ਫਿਰ ਪੰਜ ਕਕਾਰਾਂ ਦੇ ਵਿੱਚ ਇਹ ਕਕਾਰ ਕਛਹਿਰਾ ਸਾਹਿਬ ਦੀ ਬਖਸ਼ਿਸ਼ ਕੀਤੀ। ਲੇਕਿਨ ਅਸੀਂ ਇਸ ਕਛਹਿਰੇ ਦੀ ਕਿੰਨੀ ਕੀਮਤ ਪਾਉਂਦੇ ਹਾਂ, ਕਿੱਧਰ ਨੂੰ ਜਾਂਦੇ ਹਾਂ, ਕਿੱਧਰ ਨੂੰ ਤੁਰਦੇ ਹਾਂ, ਇਸ ਦਾ ਹਿਸਾਬ ਕਿਤਾਬ ਉਹਦੇ ਕੋਲ ਹੈ ਗੁਰੂ ਗੋਬਿੰਦ ਸਿੰਘ ਦੇ। ਸਿੱਖ ਭੁਲੇਖੇ ਵਿੱਚ ਹੈ, ਲੇਕਿਨ ਗੁਰੂ ਗੋਬਿੰਦ ਸਿੰਘ ਹਾਜ਼ਰ ਨਾਜ਼ਰ ਹੈ। ਉਹ ਹਾਜ਼ਰ ਹੈ, ਉਹ ਦੇਖ ਰਿਹਾ ਹੈ। ਲੇਕਿਨ ਅਸੀਂ ਕਹਿੰਦੇ ਕੋਈ ਦੇਖਦਾ ਨਹੀਂ, ਲੋਕਾਂ ਤੋਂ ਓਹਲਾ ਕਰਦੇ ਹਾਂ। ਲੇਕਿਨ ਜਿਸ ਗੁਰੂ ਗੋਬਿੰਦ ਸਿੰਘ ਨੇ ਇੱਕ ਕਛਹਿਰਾ ਪਵਾਇਆ, ਉਹ ਤੁਹਾਡੇ ਨਾਲ ਹੀ ਹੁੰਦਾ ਹੈ। ਉਹ ਤੁਹਾਨੂੰ ਦੇਖ ਰਿਹਾ ਕਿ ਕਿਹੜੇ ਪਾਪ ਅਸੀਂ ਕਰਦੇ ਹਾਂ। ਸੋ ਆਓ ਸਿੱਖੋ ਆਪਾਂ ਗੁਰੂ ਗੋਬਿੰਦ ਸਿੰਘ ਦੇ ਹੁਕਮ ਨੂੰ ਮੰਨੀਏ, ਗੁਰੂ ਗੋਬਿੰਦ ਸਿੰਘ ਦੀ ਬਾਣੀ ਨੂੰ ਮੰਨੀਏ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਉਹਦੇ ਪਰ ਅਮਲ ਕਰੀਏ। ਐਵੇਂ ਨਹੀਂ ਹੁਕਮ ਕੀਤਾ, ਸਾਰੇ ਸਰਬੰਸ ਨੂੰ ਵਾਰ ਕੇ ਕੀਤਾ। ਜਦੋਂ ਸਾਰਾ ਸਰਬੰਸ ਵਾਰ ਦਿੱਤਾ ਸੀ, ਇਕੱਲੇ ਹੀ ਰਹਿ ਗਏ ਸੀ ਗੁਰੂ ਗੋਬਿੰਦ ਸਿੰਘ, ਨਾ ਕੋਈ ਪੁੱਤ, ਨਾ ਕੋਈ ਮਾਂ, ਨਾ ਕੋਈ ਬਾਪ। ਆਖਰੀ ਵਕਤ ਜਦੋਂ ਆਇਆ, ਇਹ ਸਿੱਖ ਕਹਿੰਦੇ ਹੁਣ ਸਾਡਾ ਗੁਰੂ। ਫਿਰ ਅਕਾਲ ਪੁਰਖ ਨਾਲ ਗੱਲ ਕੀਤੀ ਕਿ ਉਹ ਬਚਨ ਵੀ ਕਮਾਉਣੇ ਸੀ ਕਿ ਗੱਦੀ ਬਾਹਰ ਨਹੀਂ ਸੀ ਜਾਣੀ, ਸੋਢੀ ਕੁੱਲ ਤੋਂ ਬਾਹਰ ਨਹੀਂ ਸੀ ਜਾਣੀ। ਆਗਿਆ ਪਾਈ ਅਕਾਲ ਕੀ, ਫਿਰ ਅਕਾਲ ਪੁਰਖ ਤੋਂ ਆਗਿਆ ਲਿੱਤੀ। ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸੋ ਆਓ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ, ਪਾਠ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਹਾਂ, ਗੱਲਾਂ ਹੋਰ ਦੀਆਂ ਮੰਨਦੇ ਹਾਂ, ਮੱਥੇ ਹੋਰ ਦੇ ਟੇਕਦੇ ਹਾਂ। ਸਭ ਤੋਂ ਵੱਡਾ ਪਾਪੀ ਹੋਰ ਕੋਈ ਨਹੀਂ ਹੋ ਸਕਦਾ। ਜਿਸ ਗੁਰੂ ਨੇ ਸਾਡੇ ਵਾਸਤੇ ਇੰਨਾ ਕੁਛ ਕੀਤਾ, ਸਰਬੰਸ ਵਾਰਿਆ, ਸਾਨੂੰ ਸੱਚਖੰਡ ਤੋਂ ਬਾਣੀ ਲਿਆ ਕੇ ਦਿੱਤੀ ਹੈ, ਇਹ ਚੁਰਾਸੀ ਲੱਖ ਜੂਨ ਨੂੰ ਕੱਟਣ ਵਾਸਤੇ ਮੂਲ ਮੰਤਰ ਦਿੱਤਾ ਸਾਨੂੰ। ਆਓ ਆਪਾਂ ਉਸ ਗੁਰੂ ਨੂੰ ਯਾਦ ਰੱਖੀਏ, ਉਸ ਗੁਰੂ ਦੀ ਬਾਣੀ ਨੂੰ ਸੁਣੀਏ, ਮੰਨੀਏ, ਤਾਂ ਸਾਡੀ ਗਤ ਹੋਣੀ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।